ਰਤਨ ਜਨਮ ਆਪਣੋ ਤੈ ਗੋਬਿੰਦ ਗਤ ਨਹੀਂ ਜਾਣੀ, ਨਿਮਖ ਨ ਲੀਨ ਭਇਓ ਬਿਰਥਾ ਔਧ ਸਿਰਾਨੀ, ਬਿਰਥਾ ਔਧ ਸਿਰਾਨੀ, ਬਿਰਥਾ ਔਧ ਸਿਰਾਨੀ, ਆ ਬਿਰਥਾ ਔਧ ਸਿਰਾਨੀ, ਆ ਮਨ ਰੇ ਮਨ ਰੇ ਕਹਾ ਭਇਓ ਤੈ ਬਉਰਾ, ਮਨ ਰੇ ਮਨ ਰੇ ਕਹਾ ਭਇਓ ਤੈ ਬਉਰਾ। ਕਹੋ ਨਾਨਕ ਰਾਮ ਨਾਮ ਗੁਣ ਗਾਵੇ, ਰਾਮ ਔਰ ਨਿਰਭੈ ਪਦ ਨਹੀਂ ਪਾਵੈ, ਨਿਰਭੈ ਪਦ ਨਹੀਂ ਪਾਵੈ, ਨਿਰਭੈ ਪਦ ਨਹੀਂ ਪਾਵੈ, ਆ ਨਿਰਭੈ ਪਦ ਨਹੀਂ ਪਾਵੈ। ਹਾਂ ਮਨ ਰੇ ਮਨ ਰੇ ਕਹਾ ਭਇਓ ਤੈ ਬਉਰਾ, ਆ ਮਨ ਰੇ ਮਨ ਰੇ ਕਹਾ ਭਇਓ ਤੈ ਬਉਰਾ। ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹ, ਜੇ ਸੌ ਵਰਿਆ ਵੀ ਜੀਵਨਾ ਭੀ ਤਨ ਹੋਸੀ ਖੇਹ।
ਗੁਰੂ ਸਾਹਿਬ ਕਦੇ ਨਹੀਂ ਕਹਿ ਰਹੇ ਨੇ ਕਿ ਜੇ ਤੂੰ ਨਮਰਤਾ, ਪਿਆਰ ਔਰ ਉਹਦੇ ਨਾਲ ਜੀਵੇਂ ਤਾਂ ਤੂੰ ਸੌ ਵਰੇ ਜੀਵੇਂਗਾ। No, never he said. Rather ਸਿੱਧ ਜੋਗੀ ਕਹਿੰਦੇ ਨੇ ਇਸ ਤਰ੍ਹਾਂ ਸਵਾਸ ਰੋਕੋ, ਇਸ ਤਰ੍ਹਾਂ ਕਰੋ, ਇਹ ਕਰੋ, ਉਹ ਕਰੋ, ਤੁਹਾਡੀ ਉਮਰ ਡੇਢ ਸੌ ਸਾਲ, ਦੋ ਸੌ ਸਾਲ ਹੋ ਜਾਏਗੀ। ਉਮਰ ਵਧਾਉਣ ਦੀ ਗੁਰਮਤਿ 'ਚ ਕੋਈ ਕਹਾਣੀ ਨਹੀਂ ਹੈ। ਰਾਦਰ ਆਤਮਿਕ ਉਮਰ ਵਧਾਉਣ ਦੀ ਗੱਲ ਕਰਦੇ ਨੇ ਗੁਰੂ ਪਾਤਸ਼ਾਹ। ਕਹਿੰਦੇ ਨੇ ਏਕ ਬੂੰਦ ਗੁਰ ਅੰਮ੍ਰਿਤ ਦੀਨੋ ਤਾਂ ਅਟਲ ਅਮਰ ਨਾ ਮੂਆ। ਇਹ ਕਿਹੜਾ ਹੈ? ਮੈਂ ਪਲ ਪਲ ਨਹੀਂ ਮਰਦਾ, ਜਮਾਂ ਦੇ ਵਸ ਮੈਂ ਨਹੀਂ ਪੈਂਦਾ, ਮੇਰੀ ਇਟਰਨਲ ਉਮਰ ਹੋ ਗਈ ਹੈ। ਸੋ ਜਦੋਂ ਅਸੀਂ ਚਿੰਤਾ, ਫਿਕਰ, ਤੌਖਲੇ ਵਿੱਚ ਜੀਂਦੇ ਹਾਂ, ਨੀਵੀਂ ਸੋਚਣੀ ਦੇ ਕਾਰਨ ਸਾਡੀ ਚਾਰੋਂ ਪਾਸੇ ਡਿਸਹਾਰਮਨੀ ਬਣਦੀ ਹੈ, ਹੌਰਾ ਹੋ ਜਾਂਦੇ ਹਾਂ, ਤਾਂ ਉਸ ਉਮਰ ਦੇ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਤੇਰਾ ਸਮਾਂ ਜ਼ਾਇਆ ਜਾ ਰਿਹਾ ਹੈ, ਐਨਿਸ ਔਦ ਘਟੈ। ਸਾਧ ਸੰਗਤ ਜੀ, ਔਦ ਦਾ ਮਾਇਨਾ ਮੈਂ ਇੱਕ ਸ਼ਬਦ ਪੜ੍ਹਦਾ, ਹਮ ਆਦਮੀ ਹਾਂ ਇਕਦਮੀ, ਹਮ ਆਦਮੀ ਹਾਂ ਇਕਦਮ, ਹਮ ਆਦਮੀ ਹਾਂ ਇਕਦਮੀ, ਮੋਹਲਤ ਮੌਤ ਨ ਜਾਣਾ, ਮੋਹਲਤ ਮੌਤ ਨ ਜਾਣਾ, ਹਮ ਆਦਮੀ ਹਾਂ ਇਕਦਮੀ, ਹਮ ਆਦਮੀ ਹਾਂ ਇਕਦਮੀ। ਅੰਧੇ ਜੀਵ ਨਾ ਵਿਚਾਰ, ਅੰਧੇ ਜੀਵ ਨਾ ਵਿਚਾਰ, ਦੇਖ ਕੇ ਤੇ ਕੇ ਦੀਨਾ, ਦੇਖ ਕੇ ਤੇ ਕੇ ਦੀਨਾ, ਦੇ ਕੇਤੇ ਕੇ ਦਿਨਾ, ਦੇਖ ਕੇਤੇ ਕੇ ਦਿਨਾ, ਹਮ ਆਦਮੀ ਹਾਂ ਇਕਦਮ ਆ, ਹਮ ਆਦਮੀ ਹਾਂ ਇਕਦਮ, ਮੋਹਲਤ ਮੌਤ ਨ ਜਾਣਾ, ਮੋਹਲਤ ਮੌਤ ਨ ਜਾਣਾ, ਹਮ ਆਦਮੀ ਹਾਂ ਇਕਦਮ ਆ, ਹਮ ਆਦਮੀ ਹਾਂ ਇਕਦਮ। ਅੰਧੇ, ਅਸੀਂ ਤੇ ਫਿਜ਼ੀਕਲ ਅੱਖਾਂ ਨਾਲ ਅੰਨੇ ਕੋਈ ਨਹੀਂ ਆ। ਇਹਦਾ ਮਤਲਬ ਹਰ ਲਫ਼ਜ਼ ਦੇ ਪਿੱਛੇ ਕੋਈ ਉਹਦਾ ਹਿਡਨ ਮੀਨਿੰਗ ਹੈ। ਉਹ ਹਿਡਨ ਮੀਨਿੰਗ ਬਾਣੀ ਖੋਲਦੀ ਹੈ। ਜਦੋਂ ਬਾਣੀ ਕਹੇਗੀ ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਉਹਦਾ ਮਤਲਬ ਇਹ ਨਹੀਂ ਹੁੰਦਾ ਪਤਾ ਨਹੀਂ ਕਹਾਂ ਪਰ ਕਬ ਕੈਸੇ ਸਵਾਸ ਨਿਕਲ ਜਾਏਂਗੇ। ਇਹਦੇ ਅਰਥ ਨਹੀਂ ਨੇ, ਇਹਦੇ ਸਾਰਿਆਂ ਨੂੰ ਹੀ ਪਤਾ ਹੈ। ਈਵਨ ਡਾਕਟਰ ਨੂੰ ਵੀ ਇਹ ਅਨਸਰਟੇਨਟੀ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਹੈ ਕਿ ਪਤਾ ਨਹੀਂ ਕਿੱਥੇ ਕਦੋਂ ਕਿਸ ਵੇਲੇ ਮੌਤ ਹੋ ਜਾਏ। ਜਵਾਨ, ਬੁੱਢਾ, ਬੱਚਾ, ਕਿਸੇ ਵੇਲੇ ਕਿਸੇ ਦੀ ਹੋ ਸਕਦੀ ਹੈ, ਕਿੱਥੇ ਵੀ ਹੋ ਸਕਦੀ ਹੈ। ਇਹ ਅਚਾਨਕ ਹੁਣੇ ਇੱਥੇ ਭੂਸਖਲਨ ਹੋ ਜਾਏ, ਹੁਣੇ ਧਰਤੀ ਥੱਲੇ ਚਲੀ ਜਾਏ, ਸਾਰੇ ਹੁਣੇ ਮਰ ਜਾਣਗੇ। ਹੁਣੇ ਪਾਣੀ ਆ ਜਾਏ, ਹੁਣੇ ਸੁਨਾਮੀ ਆ ਜਾਏ, ਹੁਣੇ ਭੁਚਾਲ ਆ ਜਾਏ, ਹੁਣੇ ਮਰ ਜਾਣਗੇ। ਕਿਸੇ ਨੂੰ ਕੁਛ ਨਹੀਂ ਪਤਾ ਹੈ, ਨੋਬਡੀ is secured. ਔਰ ਜੋ ਇਸ ਇਨਸਿਕਿਉਰਿਟੀ ਵਿੱਚ, ਅਨਸਰਟੇਨਟੀ 'ਚ ਰਹਿਣਾ ਸਿੱਖ ਜਾਂਦਾ ਨਾ, ਉਹਨੂੰ ਰਜ਼ਾ ਭਾਣੇ 'ਚ ਰਹਿਣਾ ਦੀ ਜਾਚ ਆ ਜਾਂਦੀ, ਉਹ ਨਿਡਰ ਬਣ ਜਾਂਦਾ ਹੈ, ਉਹਦਾ ਮਨ ਬਲਵਾਨ ਹੋ ਜਾਂਦਾ ਹੈ। ਅਸੀਂ ਨਿੱਕੀ ਨਿੱਕੀ ਗੱਲ, ਹਾਏ ਇੰਝ ਨਾ ਹੋ ਜਾਏ, ਹਾਏ ਉਹ ਨਾ ਹੋ ਜਾਏ, ਇੰਝ ਹੋ ਗਿਆ ਤਾਂ ਫਿਰ ਇੰਝ ਹੋ ਜਾਏਗਾ ਨਾ, ਉਹਨੇ ਇੰਝ ਕਰ ਦਿੱਤਾ ਤਾਂ ਫਿਰ ਤੇ ਕੱਲ੍ਹ ਉਹ ਫਿਰ ਇੰਝ ਵੀ ਕਰੇਗਾ। ਇਹ ਸਾਡੀ ਅਨਸਰਟੇਨਟੀ ਤੋਂ ਡਰ। ਗੁਰੂ ਸਾਹਿਬ ਕਹਿੰਦੇ ਨੇ ਹਮ ਆਦਮੀ ਹਾਂ ਇੱਕਦਮੀ। ਸਾਧ ਸੰਗਤ ਜੀ, ਇਹ ਇੱਕਦਮ ਦਾ ਮਤਲਬ ਇਹ ਨਹੀਂ ਹੈ ਕਿ ਇੱਕ ਸਵਾਸ ਆਇਆ ਅਗਲਾ ਖੌਰੇ ਆਵੇ ਕਿ ਨਾ ਆਵੇ, ਇਹ ਇਹਦੇ ਮੀਨਿੰਗ ਨਹੀਂ ਨੇ। ਕਿਆ ਜਾਣਾ ਕਿ ਮਰਾਂਗੇ ਕੈਸਾ ਮਰਨਾ ਹੋਏ, ਮੈਨੂੰ ਨਹੀਂ ਪਤਾ ਕਿਸ ਵੇਲੇ ਜਮ ਬੁੱਧੀ ਮੈਨੂੰ ਪਕੜ ਕੇ ਮੈਨੂੰ ਭੈੜਾ ਖਿਆਲ ਆਵੇ ਤਾਂ ਮੇਰੇ ਕੋਲ ਬੈਡ ਐਕਸ਼ਨ ਕਰਾਂਦੀ ਹੈ। ਇਹਨੂੰ ਆਤਮਿਕ ਮੌਤ ਕਹਿੰਦੇ ਨੇ। ਕਿਆ ਜਾਣਾ ਕਿ ਮਰਾਂਗੇ ਕੈਸਾ ਮਰਨਾ ਹੋਏ, I don't know ਮੈਂ ਕਿਹੜੇ ਕਿਹੜੇ ਵਿਕਾਰਾਂ ਦੇ ਕਾਰਨ ਮਰਦਾ ਹਾਂ। ਆਤਮਿਕ ਮੌਤ, ਸਰੀਰਕ ਨਹੀਂ।
ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਸਾਧ ਸੰਗਤ ਜੀ, ਸਹਿਲਾ ਮਰਨਾ ਫਿਜ਼ੀਕਲ ਡੈਥ ਨਹੀਂ ਹੈ। ਸਹਿਲਾ ਮਰਨਾ ਹੈ ਜੀਵਤਿਆਂ ਮਰ ਰਹੀ ਹੈ ਦੀ ਮੈਨੂੰ ਜਾਚ ਆ ਜਾਂਦੀ ਹੈ। I learned how to die at the door of Guru. ਮੋਏ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦਵਾਰ। ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਮੈਨੂੰ ਸੌਖਾ ਸਮਝ ਆ ਗਿਆ ਕਿ ਆਪਣੀ ਮੱਤ ਸਰੈਂਡਰ ਕਰਕੇ ਕਿਵੇਂ ਮਰੀਦਾ ਹੈ, ਆਪਣਾ ਸੀਸ ਕਿਵੇਂ ਅਰਪਣ ਕਰੀਦਾ ਹੈ। ਹਮ ਆਦਮੀ ਹਾਂ ਇੱਕਦਮੀ, ਮੈਂ ਦਰਅਸਲ ਆਦਮੀ ਹਾਂ ਇੱਕਦਮੀ। ਇੱਕਦਮੀ ਦਾ ਮਤਲਬ ਕੀ ਹੈ? ਮੈਂ ਤਾਂ ਜੀਂਦਾ ਹਾਂ ਜੇ ਆਖਾਂ ਜੀਵਾਂ, ਵਿਸਰੈ ਮਰ ਜਾਊਂ, ਮੇਰਾ ਦੂਜਾ ਦਮ ਬੇਕਾਰ ਹੋ ਗਿਆ। ਮੈਂ ਬਿਨਾਂ ਰੱਬੀ ਗੁਣਾਂ ਤੋਂ ਜੀਂਦਾ ਹਾਂ। ਸਾਧ ਸੰਗਤ ਜੀ, ਉਹਨੂੰ ਜੀਵਨ ਗੁਰਮਤ ਨਹੀਂ ਮੰਨਦੀ ਹੈ। ਗੁਰਮਤ ਕਹਿੰਦੀ ਹੈ ਸਭ ਕੁਛ ਜੀਵਤ ਕੋ ਵਿਵਹਾਰ। ਅਸੀਂ ਸ਼ਬਦ ਨੂੰ ਕੱਲ੍ਹ ਪਰਸੋਂ ਪੜ੍ਹਨ ਦਾ ਯਤਨ ਕਰਾਂਗੇ। ਜੇ ਅਸੀਂ ਸੱਚ ਨਾਲ ਨਹੀਂ ਜੀ ਰਹੇ, ਅਸੀਂ ਬੰਦੇ ਹੈ ਹੀ ਨਹੀਂ, ਅਸੀਂ ਮਨੁੱਖ ਹੈ ਹੀ ਨਹੀਂ, ਅਸੀਂ ਕਰਤੂਤ ਪਸ਼ੂ ਕੀ ਮਾਨਸ ਜ਼ਾਤ ਹਾਂ। ਅਸੀਂ ਜਮ ਰੂਪ ਜੀਵਨ ਜੀ ਰਹੇ ਹਾਂ, ਅਸੀਂ ਲਾਸ਼ਾਂ ਵਾਲਾ ਜੀਵਨ ਜੀ ਰਹੇ ਹਾਂ, ਅਸੀਂ ਪਸ਼ੂਆਂ ਵਾਲਾ ਅਤੇ ਪ੍ਰੇਤਾਂ ਵਾਲਾ ਜੀਵਨ ਜੀ ਰਹੇ ਹਾਂ। ਹੁਣ ਅਸੀਂ ਪਸ਼ੂ ਅਤੇ ਪ੍ਰੇਤ ਹਾਂ। ਕੱਲ੍ਹ ਆਇਆ ਸੀ ਨਾ ਕਿ ਗੁਰਮਤਿ ਅੰਦਰ ਭੂਤ ਪ੍ਰੇਤ ਕੋਈ ਨਹੀਂ ਹੁੰਦਾ, ਪਰ ਐਟ ਪ੍ਰੈਜ਼ੈਂਟ ਮੈਂ ਪਸ਼ੂ ਪ੍ਰੇਤ ਭੂਤ ਪ੍ਰੇਤ ਜੀਵਨ ਜੀ ਰਿਹਾ। ਹੁਣ ਮੈਂ ਗੁਰਦਰਿਆਓ ਤੇ ਆਇਆ। ਗੁਰਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹੀ ਰਹਿ। ਸਤਿਗੁਰ ਪਾਈਐ ਪੂਰਾ ਨਾਵਣ, ਮੇਰਾ ਸਾਰਾ ਥਾਟ ਪ੍ਰੋਸੈਸ ਵਾਸ਼ ਆਊਟ ਕੀਤਾ ਗਿਆ। ਸਤਿਗੁਰ ਪਾਈਐ ਪੂਰਾ ਨਾਵਣ, ਮੈਨੂੰ ਪਸ਼ੂ ਪ੍ਰੇਤੋਂ, ਪਸ਼ੂ ਤੋਂ ਪ੍ਰੇਤ ਤੋਂ ਦੇਵ ਕਰੈ। ਦੇਵ ਕਰੈ ਮੀਨਸ ਮੇਰੇ ਕੋਲ ਆਈਡੀਅਲਸ ਕਰਾਉਣ ਲੱਗ ਪੈਂਦੇ ਨੇ। ਜਦੋਂ ਮੈਂ ਆਈਡੀਅਲਸ ਨਾਲ ਜੀਂਦਾ, ਇਹਨੂੰ ਮਨੁੱਖਾ ਜੀਵਨ ਕਹਿੰਦੇ ਨੇ। ਵਰਨਾ ਕਰਤੂਤ ਪਸ਼ੂ ਕੀ ਮਾਨਸ ਜਾਤ, ਵਰਨਾ ਇਹਨੂੰ ਕਹਿੰਦੇ ਨੇ ਪਸ਼ੂ ਮਾਨਸ ਚੰਮ ਪਲੇਟੇ ਅੰਦਰੋਂ ਕਾਲਿਆ। ਮਨੁੱਖ ਦਾ ਚਮੜਾ ਲਪੇਟਿਆ ਹੋਇਆ, ਅੰਦਰੋਂ ਤੂੰ ਕਾਲਾ ਹੈ, ਕਾਲਖ ਸੋਚਦਾ ਹੈ। ਇਹਨੂੰ ਕਹਿੰਦੇ ਨੇ ਅਹਨਿਸ ਔਦ ਘਟੈ ਨਹੀਂ ਜਾਣੈ। You don't learn ਆਤਮਾ ਨੂੰ ਬਲਵਾਨ ਕਿਵੇਂ ਕਰੀਦਾ ਹੈ। ਤੇ ਜਦੋਂ ਨਹੀਂ ਲਰਨ ਕਰਦਾ, ਤੇਰੀ ਨੀਵੀਂ ਸੋਚਣੀ, ਤੂੰ ਹੌਰਾ ਹੋ ਚੁੱਕਾ ਹੋਇਆ। ਮਨ ਰੇ ਕਹਾ ਭਇਓ ਤੈ ਬਉਰਾ, ਪਾਗਲ ਹੋ ਚੁੱਕਾ ਹੋਇਆ ਤੂੰ। ਮੈਂ ਉਸ ਪਾਗਲ ਦੀ ਗੱਲ ਕਰ ਰਿਹਾ ਜਿਹੜਾ ਦੇਖਣ ਵਿੱਚ ਬਿਲਕੁਲ ਠੀਕ ਲੱਗਦਾ ਹੈ, ਪਰ ਉਹ ਦੇਖਦਿਆਂ ਹੋਇਆਂ ਚੰਗੇ ਭਲੇ ਕੱਪੜੇ ਪਾਉਂਦਾ ਹੈ, ਸੋਹਣਾ ਭੋਜਨ ਖਾਂਦਾ ਖਾਂਦਾ ਹੈ, ਵਧੀਆ ਕਾਰ ਵਿੱਚ ਬਹਿੰਦਾ, ਸਾਰੇ ਸੁੱਖ ਆਰਾਮ ਹੁੰਦੇ ਹੋਇਆਂ ਮੁਰਦਾਰ ਖਾਂਦਾ, ਭੈੜੇ ਖਿਆਲ ਸੋਚਦਾ ਹੈ, ਮੰਦੀ ਸੋਚ ਨਹੀਂ ਸੋਚਦਾ, ਕਿਉਂਕਿ ਉਹਦੀ ਆਤਮਾ ਬਲਵਾਨ ਨਹੀਂ ਹੈ, ਉਹ ਨੀਚ ਹੀ ਸੋਚਦਾ ਹਮੇਸ਼ਾ। ਸਾਧ ਸੰਗਤ ਜੀ, ਜਦੋਂ ਅਸੀਂ ਨੀਚ ਸੋਚਦੇ ਹਾਂ ਨਾ, ਸਭ ਤੋਂ ਪਹਿਲਾਂ ਸਾਨੂੰ ਆ ਕੇ ਇੱਕ ਜੰਮ ਸਤਾਉਂਦਾ ਹੈ, ਉਹਨੂੰ ਕਹਿੰਦੇ ਨੇ ਨਿੰਦਾ। ਨਿੰਦਾ ਮਨ ਨੂੰ ਇੰਸਪਾਇਰ ਕਰਦੀ ਹੈ। ਨਾਓ ਤੁਮ ਕੁਆਲੀਫਾਈਡ ਹੋ, ਤੁਮ ਸਿਰਫ ਸੰਤ ਬਾਬਾ ਜੀ ਹੋ, ਬਾਕੀ ਸਾਰੀ ਦੁਨੀਆ ਚੋਰ ਹੈ, ਅਬ ਨਿੰਦਾ ਸ਼ੁਰੂ ਕਰ ਦੋ। ਇਸ ਕਰਕੇ ਅਸੀਂ ਨਾ ਇੱਕ ਸੈਮੀਨਾਰ ਵੀ ਕੀਤਾ ਸੀ ਨਿੰਦਾ। ਉਸ ਸੈਮੀਨਾਰ 'ਚ ਅਸੀਂ ਡਿਸਕਸ ਕੀਤਾ ਸੀ ਕਿ ਜੇ ਛੁੱਟਣਾ ਚਾਹੁੰਦੇ ਹੋ ਨਾ ਨਿੰਦਾ ਬਿਮਾਰੀ ਤੋਂ, ਤਾਂ ਇੱਥੇ ਤੱਕ ਮਨ ਬਣਾਓ, ਅੱਖਾਂ ਦੇਖੀ ਕੰਨਾਂ ਸੁਣੀ ਵੀ ਝੂਠ ਹੋ ਸਕਦੀ ਹੈ। ਇਹਨਾਂ ਤੇ ਵਿਸ਼ਵਾਸ ਨਾ ਕਰ। ਤੇਰੇ ਕੰਨ ਉਹ ਸੁਣਨਾ ਚਾਹੁੰਦੇ ਨੇ ਜੋ ਤੇਰਾ ਮਨ ਸੁਣਨਾ ਚਾਹੁੰਦਾ, ਔਰ ਮਨ ਹੌਲਾ ਹੈ ਤੇਰਾ, ਤੇਰਾ ਮਨ ਨੀਚ ਸੋਚਦਾ ਹੈ। ਅੱਖਾਂ ਉਹ ਦੇਖਣਾ ਚਾਹੁੰਦੀਆਂ ਨੇ ਜੋ ਤੇਰਾ ਮਨ ਸੋਚਦਾ ਹੈ। ਇਸ ਕਰਕੇ ਤੈਨੂੰ ਦਿਖਾਈ ਉਹੀ ਦਿੰਦਾ ਹੈ, ਤੈਨੂੰ ਸੁਣਾਈ ਵੀ ਉਹੀ ਦਿੰਦਾ ਹੈ ਜੋ ਤੂੰ ਸੋਚਦਾ ਹੈ ਮਨ ਕਰਕੇ। ਔਰ ਮਨ ਹੌਰਾ ਹੈ, ਭਇਓ ਲੋਭ ਸੰਗ ਹੌਰਾ। ਹੌਰਾ ਜਦੋਂ ਹੋ ਜਾਂਦਾ ਨਾ ਤਾਂ ਲੋਭੀ ਹੋ ਜਾਂਦਾ ਹੈ। ਲੋਭੀ ਨੂੰ ਤ੍ਰਿਸ਼ਨਾ ਬੜੀ ਸਤਾਉਂਦੀ ਹੈ। ਜਿਸ ਨੂੰ ਤ੍ਰਿਸ਼ਨਾ ਸਤਾਉਂਦੀ ਹੈ, ਉਹ ਕਹਿੰਦਾ ਇਹ ਵੀ ਮਿਲ ਜਾਏ, ਇਹ ਵੀ ਮਿਲ ਜਾਏ, ਖੌਰੇ ਜੇ ਸੈੱਲਫੋਨ ਨਾ ਹੋਇਆ ਤਾਂ ਜੀਵਾਂਗੇ ਕਿਵੇਂ, ਹਾਏ ਜੇ ਕਾਰ ਨਾ ਹੋਈ ਤਾਂ ਜੀਵਾਂਗੇ ਕਿਵੇਂ, ਹਾਏ ਜੇ ਇਹ ਬ੍ਰਾਂਡ ਦੇ ਕੱਪੜੇ ਨਾ ਲਏ ਤਾਂ ਕਿਵੇਂ ਜੀਵਾਂਗੇ, ਜਾਂ ਹਾਏ ਜੇ ਸਾਡੇ ਕਾਕੇ ਬੱਚੇ ਵਾਸਤੇ ਇਹ ਨਾ ਕੀਤਾ, ਹਾਏ ਜੇ ਮੇਰੇ ਪੋਤਰੇ ਵਾਸਤੇ ਇੰਨੀ ਪ੍ਰਾਪਰਟੀ ਜੇ ਨਾ ਛੋੜ ਗਏ ਤਾਂ ਕੀ ਹੋਏਗਾ। ਇਹ ਜਿਹੜੀ ਹਾਏ ਹਾਏ ਉਹਨੂੰ ਕਰਦੀ ਹੈ ਨਾ, ਇਹ ਅੰਦਰੋਂ ਉਸ ਨੂੰ ਲੋਭ ਦੇ ਕਾਰਨ ਤ੍ਰਿਸ਼ਨਾ ਸਤਾਉਂਦੀ ਹੈ, ਉਹ ਡਰਪੋਕ ਹੋ ਜਾਂਦਾ ਹੈ ਔਰ ਇਹਦੇ ਕਾਰਨ ਉਹ ਨਿੰਦਾ ਹੋਰ ਕਰਨੀ ਸ਼ੁਰੂ ਕਰ ਦਿੰਦਾ ਹੈ ਔਰ ਫਿਰ ਚੀਜ਼ਾਂ ਹੜੱਪਣੀਆਂ ਸ਼ੁਰੂ ਕਰਦਾ ਹੈ। ਲੋਭ ਅਤੇ ਦੂਜਿਆਂ ਦੀ ਵੀ ਹੱਥੀਂ ਵੀ ਔਰ ਪੜੱਥੀਂ ਵੀ, ਇਹਨੂੰ ਲਬ ਤੇ ਲੋਭ ਕਹਿੰਦੇ ਨੇ। ਰਹਾਉ ਵਿੱਚ ਸਮਝਾ ਰਹੇ ਨੇ, ਮਨ ਰੇ ਕਹਾਂ ਭਇਓ ਤੈ ਬਉਰਾ, ਕਿਉਂ ਪਾਗਲ ਹੋ ਗਿਆ, ਐਨੀ ਔਧ ਘਟੈ ਨਹੀਂ ਜਾਣੈ, ਭਇਓ ਲੋਭ ਸੰਗ ਹੌਰਾ। ਤੂੰ ਲੋਭੀ ਹੋ ਗਿਆ। ਔਰ ਲੋਭੀ ਹੌਲਾ ਸੋਚਦਾ ਹੈ, ਮਾਈਜ਼ਰ ਸੋਚਦਾ ਹੈ, ਲੋਭੀ ਕੰਜੂਸ ਹੁੰਦਾ ਹੈ, ਲੋਭੀ ਵੰਡ ਛਕਣਾ ਨਹੀਂ ਕਰ ਸਕਦਾ। The person who never wants to live for others, ਉਹ ਲੋਭੀ ਵੀ ਹੋ ਗਿਆ, ਮਾਈਜ਼ਰ ਵੀ ਹੋ ਗਿਆ, ਉਹਦਾ ਮਨ ਹੌਰਾ ਵੀ ਹੋ ਗਿਆ, ਉਹ ਨੀਵਾਂ ਹੀ ਸੋਚੇਗਾ। ਤੇ ਮੈਂ ਤੁਹਾਨੂੰ ਸਭ ਨੂੰ ਜ਼ਲੀਲ ਕਰਨ ਵਾਸਤੇ ਨਹੀਂ ਸਾਂਝ ਕਰ ਰਿਹਾ, ਮੈਂ ਨਮਰਤਾ ਨਾਲ ਬੇਨਤੀ ਕਰ ਰਿਹਾ। ਕਿਉਂ? ਕਿਉਂਕਿ ਅਸੀਂ ਸਾਰੇ ਗੁਰੂ ਕੇ ਸਿੱਖ ਹਾਂ ਔਰ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਸਿੱਖਦੇ ਹਾਂ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆ ਸੋ ਕਿਆ ਰੀਸ, ਜਿੱਥੇ ਨੀਚ ਸੰਭਾਲਿਆ ਤਿੱਥੇ ਨਦਰ ਤੇਰੀ ਬਖਸ਼ੀਸ਼। ਔਰ ਜੇ ਸਾਨੂੰ ਇਹ ਹੀ ਅਕਲ ਨਹੀਂ ਆਈ ਕਿ ਅਸੀਂ ਕਿਸ ਤਰ੍ਹਾਂ ਲੋੜਵੰਦਾਂ ਦੀ ਬਾਂਹ ਫੜੀਏ ਔਰ ਆਪਣੇ ਸੁੱਖਾਂ ਆਰਾਮਾਂ ਤੋਂ ਉੱਪਰ ਉੱਠੀਏ, ਤਾਂ ਤੱਕ ਅਸੀਂ ਹੌਰਾ ਹਾਂ, ਤਾਂ ਤੱਕ ਅਸੀਂ ਲੋਭੀ ਹਾਂ, ਤਾਂ ਤੱਕ ਸਾਨੂੰ ਵੰਡ ਛਕਣਾ ਨਹੀਂ ਆਉਂਦਾ। ਪਰ ਅਸੀਂ ਜੁਡੀਸ਼ੀਅਸਲੀ ਆਪਣੀ ਕੀਮਤੀ ਸਮਾਂ ਔਰ ਪੈਸਾ ਆਪਣੇ ਟੱਬਰ, ਬੱਚਿਆਂ, ਦੋਹਤਰਿਆਂ, ਪੋਤਰਿਆਂ ਵਾਸਤੇ ਛੱਡਣ ਜਾਣ ਨੂੰ ਤਿਆਰ ਆ, ਜਿਹੜੇ ਬਾਅਦ ਵਿੱਚ ਕਚਹਿਰੀਆਂ 'ਚ ਲੜਦੇ ਰਹਿਣਗੇ, ਲੇਕਿਨ ਅਸੀਂ ਵੰਡ ਛਕਣਾ ਬਿਲਕੁਲ ਨਹੀਂ ਕਰਨ ਨੂੰ ਤਿਆਰ। ਅੱਜ ਦਾ ਸ਼ਬਦ ਦਾ ਰਹਾਉ ਹੀ ਮੈਨੂੰ ਇਸਨੇ ਮੇਰਾ ਅੱਸੀ ਪਰਸੈਂਟ ਟਾਈਮ ਲੈ ਲਿਆ, ਕਿਉਂਕਿ ਸ਼ਬਦ ਦਾ ਰਹਾਉ ਬਹੁਤ ਜ਼ਬਰਦਸਤ ਹੈ। ਮਨ ਰੇ ਕਹਾਂ ਭਇਓ ਤੈ ਬਉਰਾ, ਮੇਰੇ ਮਨ ਦੀ ਗੱਲ ਚੱਲ ਰਹੀ ਹੈ, ਕੀ ਬੌਰਾ ਹੋ ਗਿਆ, ਕੀ ਪਾਗਲ ਹੋ ਗਿਆ, ਦਿਨ ਰਾਤ ਤੇਰੀ ਉਮਰ ਘਟ ਰਹੀ ਹੈ। ਸਾਧ ਸੰਗਤ, ਇੱਥੇ ਉਮਰ ਘਟਣ ਦਾ ਮਤਲਬ ਹੈ ਕਿ ਦਿਨ ਰਾਤ ਤੂੰ ਵਨਨੈਸ ਵਿਦ ਗੋਡ ਪ੍ਰਾਪਤ ਕਰ ਸਕਦਾ ਸੀ, and you are losing your breath, you are losing your wisdom, you are losing your Pawan Guru. ਜੇ ਪਵਨ ਗੁਰੂ ਨਹੀਂ ਲਈ ਤਾਂ ਹਮ ਆਦਮੀ ਹਾਂ ਇੱਕਦਮ ਹੀ। ਜੇ ਪਵਨ ਗੁਰੂ ਲਈ ਹੈ ਤਾਂ ਇੱਕ ਇੱਕ ਪਲ ਜੀਂਦੇ ਹਾਂ, ਉਹਨੂੰ quality life, ritual spiritual life ਕਹਿੰਦੇ ਨੇ। ਐਨਿਸ ਔਧ ਘਟੈ ਨਹੀਂ ਜਾਣੈ ਭਇਓ ਲੋਭ ਸੰਗ ਹਉਰਾ ਰਹਾਉ। ਪਹਿਲਾ ਪਦਾ, ਜੋ ਤਨ ਤੈ ਆਪਣੋ ਕਰ ਮਾਨਿਓ। ਸਾਧ ਸੰਗਤ ਜੀ, ਤਨ ਦਾ ਮਤਲਬ ਇਸ ਸਰੀਰ ਨੂੰ ਨਹੀਂ ਕਹਿੰਦੇ ਨੇ। gurbani ਅਨੁਸਾਰ ਤਨ ਦਾ ਮਤਲਬ ਹੁੰਦਾ ਮਨ ਦੀ ਆਪਣੀ ਸੋਚਣੀ ਦੇ ਕਾਰਨ ਬਣਿਆ ਹੋਇਆ ਤਨ। ਜੋ ਤਨ ਤੈ ਆਪਣੋ ਕਰ ਮਾਨਿਓ ਅਰ ਸੁੰਦਰ ਗ੍ਰਹਿ ਨਾਰੀ, ਮੀਨਸ ਤੂੰ ਆਪਣੀ ਜਿਹੜੀ ਸੋਚਣੀ ਸਮਝਦਾ ਮੇਰੀ ਸੋਚਣੀ ਠੀਕ ਹੈ, ਬਸ I am right, ਬਾਕੀ ਸਾਰੇ ਝੂਠੇ, ਬਾਕੀ ਸਾਰੇ ਚੋਰ, ਬਾਕੀ ਸਾਰੇ ਠੱਗ, ਬਸ ਮੈਂ ਸ਼ਰੀਫ, ਮੇਰੀ ਅਕਲ ਵਧੀਆ ਹੈ। ਇਹਨੂੰ ਸੁੰਦਰ ਨਾਰੀ ਕਹਿੰਦੇ ਨੇ। ਜੋ ਤੂੰ ਆਪਣੀ ਸੋਚਣੀ ਦਾ ਢੰਗ ਬਣਾਇਆ ਹੋਇਆ ਔਰ ਇਹਨੂੰ ਸਮਝਦਾ ਨਾ ਕਿ ਇਹ ਤੇਰਾ ਇਨਮੈ ਕਛ ਤੇਰੋ ਰੇ ਨਾਹਨ, ਇਹ ਤੇਰਾ ਸੁੱਖ ਨਹੀਂ ਭਾਲਦੇ ਨੇ। ਇਹ ਜਿਹੜੀ ਸੋਚਣੀ ਹੈ ਨਾ ਤੇਰੀ ਭੈੜੀ, ਨੀਵੀਂ, ਮੰਦੀ, ਹੋਰਨਾਂ ਬਾਰੇ ਗੱਲਾਂ ਕਰਨ ਦੀ, ਇਹ ਤੇਰਾ ਸਾਥ ਨਹੀਂ ਦੇ ਰਹੀ, ਤੈਨੂੰ ਅਪਸੈਟ ਕਰ ਰਹੀ ਹੈ, ਤੈਨੂੰ ਸੂਲਾਂ ਤੇ ਚਾੜ੍ਹਦੀ ਪਈ ਹੈ, ਤੈਨੂੰ ਆਰਾਮ ਦੇ ਬੈੱਡ ਤੇ ਸੌਣ ਨਹੀਂ ਦੇ ਰਹੀ। ਤੂੰ ਹੋ ਸਕਦਾ ਫਿਜ਼ੀਕਲੀ ਘਰਾੜੇ ਮਾਰ ਕੇ ਸੋ ਜਾਂਦਾ ਹੋਵੇਂ, ਲੇਕਿਨ ਆਤਮਿਕ ਤੌਰ ਤੇ ਤੂੰ ਬੇਚੈਨ ਹੈ, ਕਿਉਂਕਿ ਆਤਮਿਕ ਤੌਰ ਤੇ ਤੂੰ ਬਲਵਾਨ ਨਹੀਂ ਹੈ। ਇਨਮੈਂ ਕਛ ਤੇਰੋ ਰੇ ਨਾਹਨ, ਦੇਖੋ ਸੋਚ ਵਿਚਾਰੀ, ਸੋਚ ਵਿਚਾਰ ਕੇ ਦੇਖ। ਸੈਕਿੰਡ, ਜੋ ਬੰਦਾ ਦੋ ਸੋਚ ਵਿਚਾਰ ਕਰਨ ਲੱਗ ਪੈਂਦਾ ਨਾ, ਉਹ ਦੂਜੇ ਦਾ ਅਵਗੁਣ ਦੇਖ ਕੇ ਜਾਂ ਜਦੋਂ ਦੂਜਾ ਮਾਫੀ ਮੰਗੇ ਤਾਂ, ਜਾਂ ਮਾਫੀ ਮੰਗਣ ਤੋਂ ਪਹਿਲਾਂ ਹੀ ਉਸ ਨੂੰ ਮਾਫ ਕਰ ਦਿੰਦਾ। ਚੱਲ ਰੱਬ ਦਾ ਗੁਣ ਹੈ, ਵੇਖ ਕੇ ਅਣਡਿੱਠ ਕਰਦੇ ਨੇ। ਰੱਬ ਜੀ ਅਰਦਾਸ ਵਿੱਚ ਸਿਖਾਇਆ ਵੇਖ ਕੇ ਅਣਡਿੱਠ ਕਰਨਾ, ਚੱਲ ਮਾਫ ਕੀਤਾ, ਕਿਉਂਕਿ ਜਿੰਨਾ ਚਿਰ ਮੈਂ ਤੈਨੂੰ ਮਾਫ ਨਹੀਂ ਕਰਦਾ ਓਨਾ ਚਿਰ ਮੈਂ ਸੂਲੀ ਚੜ੍ਹਿਆ ਰਹਿੰਦਾ, ਓਨਾ ਚਿਰ ਮੈਂ ਤਪਦਾ ਰਹਿੰਦਾ, ਓਨਾ ਚਿਰ ਮੈਂ ਦੁਖੀ ਰਹਿੰਦਾ। ਇਹ ਬੰਦਾ ਭੈੜਾ ਹੈ, ਇਹਨੇ ਇਹ ਕਸੂਰ ਕੀਤਾ ਹੈ, ਕਸੂਰ ਇਹਨੇ ਕੀਤਾ, ਸਜ਼ਾ ਮੈਨੂੰ ਮਿਲਦੀ ਰਹਿੰਦੀ ਹੈ, ਇਸ ਕਰਕੇ ਮੈਂ ਇਸ ਕੰਡੇ ਤੋਂ ਛੁੱਟਣਾ ਚਾਹੁੰਦਾ, ਭਾਈ ਸਾਹਿਬ ਮਾਫ ਕੀਤਾ।
ਸੁਖੀ ਹੋ ਜਾਏਗਾ। ਪਰ ਜੇ ਉਹ ਮਾਫ ਨਾ ਕਰੇ ਤਾਂ ਇੱਕ ਕੰਡਾ ਆਪਣੇ ਆਪ ਨੂੰ ਉਹ ਚੁਭਾਉਂਦਾ ਰਹਿੰਦਾ ਹੈ, ਔਰ ਰੱਬ ਜਾਣੇ ਕਿ ਕਸੂਰ ਹੈ ਵੀ ਕਿ ਨਹੀਂ ਹੈ, ਕਿਉਂਕਿ ਅਸੀਂ ਨਿੰਦਕ ਸੈਮੀਨਾਰ ਵਿੱਚ ਡਿਸਕਸ ਕੀਤਾ ਸੀ, ਅੱਖਾਂ ਦੇਖੀ ਕੰਨਾਂ ਸੁਣੀ ਵੀ ਝੂਠ ਹੋ ਸਕਦੀ ਹੈ। ਇਸ ਵੇਲੇ ਮੇਰੇ ਕੋਲ ਸ਼ਬਦ ਦਾ ਟਾਈਮ ਦੇ ਵਿੱਚ ਉਹ ਸਟੋਰੀ ਸੁਣਾਉਣ ਦਾ ਟਾਈਮ ਨਹੀਂ ਹੈ ਜਿਹਦੇ ਨਾਲ ਅਸੀਂ ਇਹ ਲੌਜਿਕ ਸਮਝਿਆ ਸੀ। ਇਨ ਮੈਂ ਕਛ ਤੇਰੋ ਰੇ ਨਾ ਹਨ, ਨਾ ਸੋਚਿਆ ਕਰੇ ਮੰਦਾ। ਇਹ ਭੈੜੀ ਬੱਸ ਹੈ, ਇਹ ਗਲਤ ਟ੍ਰੇਨ ਹੈ, ਇਹ ਨਰਕਾਂ 'ਚ ਲਿਜਾਂਦੀ ਹੈ, ਇਹ ਦੋਜ਼ਖ ਦੀ ਅੱਗ 'ਚ ਸਾੜਦੀ ਹੈ। ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾ, ਅੱਗੇ ਮੂਲ ਨਾ ਆਵਸੀ ਦੋਜ਼ਖ ਸੰਦੀ ਭਾ। ਤੂੰ ਨਰਕ ਦੀ ਦੋਜ਼ਖ ਦੀ ਅੱਗ ਵਿੱਚ ਨਹੀਂ ਸੜਿਆ ਕਰੇਗਾ ਇਸ ਤੋਂ ਨੈਕਸਟ ਮੋਮੈਂਟ ਤੋਂ। ਇਸ ਕਰਕੇ ਛੇਤੀ ਛੇਤੀ ਮਾਫ ਕਰ ਦੇ, ਪੱਲਾ ਝਾੜ ਦੇ, ਰਾਤ ਗਈ ਬਾਤ ਗਈ ਕਰ ਦੇ, ਪਕੜ ਕੇ ਨਾ ਰੱਖ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲਾ ਸਭ ਕੁਝ ਪਾਏ, ਫਾਇਦਾ ਹੋ ਸਕਦਾ ਹੈ। ਇਨ ਮੈਂ ਕਛ ਤੇਰੋ ਰੇ ਨਾ। ਦੇਖ ਰਤਨ ਜਨਮ ਆਪਣੋ ਤੇ ਹਾਰਿਓ, ਤੈਨੂੰ ਇੱਕ ਕੀਮਤੀ ਜਨਮ ਮਿਲਿਆ, ਤੂੰ ਕਿਉਂ ਆਪਣਾ ਜੀਵਨ ਜ਼ਾਇਆ ਕਰ ਰਿਹਾ? ਹਾਰਿਓ ਕਿਹਦੇ ਅੱਗੇ? ਸਾਧ ਸੰਗਤ ਜੀ, ਅਸੀਂ ਇੱਕ ਦੂਜੇ ਦੇ ਸਾਹਮਣੇ ਜੇ ਗਲਤੀ ਆਪਣੀ ਮੰਨ ਜਾਈਏ ਜਾਂ ਉਹਦੀ ਮੰਨ ਜਾਈਏ ਜਾਂ ਕਹੀਏ ਅੱਛਾ ਚੱਲ ਯਾਰ ਤੂੰ ਠੀਕ ਹੈ, ਸੋ ਆਈ ਐਮ ਸੌਰੀ, ਮੈਂ ਗਲਤ ਸੋਚਿਆ ਸੀ, ਅਸੀਂ ਇਹਨੂੰ ਜਿੱਤ ਹਾਰ ਬਣਾ ਲੈਂਦੇ ਹਾਂ। ਗੁਰੂ ਸਾਹਿਬ ਕਹਿੰਦੇ ਨੇ ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤ ਹੈ। ਫਿਰ ਹਾਰਿਓ ਕਿਹਦੇ ਅੱਗੇ? ਜੰਮ ਦੇ ਅੱਗੇ। ਜਿਹੜਾ ਜੰਮ ਲੋਭ, ਜਿਹੜੇ ਜੰਮ ਨੇ ਮੈਨੂੰ ਪਾਗਲ ਬਣਾਇਆ, ਜਿਹੜੇ ਜੰਮ ਨੇ ਮੈਨੂੰ ਨੀਵੀਂ ਮੰਦੀ ਸੋਚ ਨਹੀਂ ਸਿਖਾਈ, ਜਿਹੜੇ ਜੰਮ ਨੇ ਮੈਨੂੰ ਤ੍ਰਿਸ਼ਨਾਲੂ ਬਣਾਇਆ, ਜਿਹੜਾ ਜੰਮ ਨੇ ਮੈਨੂੰ ਨਿੰਦਕ ਬਣਾਇਆ, ਉਹਨਾਂ ਅੱਗੇ ਹਾਰ ਗਿਆ। ਰਤਨ ਜਨਮ ਆਪਣੋ ਤੇ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਗੋਬਿੰਦ ਹੁੰਦਾ ਗੋ ਮਤਲਬ ਮਨ ਦੀ ਧਰਤੀ, ਮਨ ਦੀ ਧਰਤੀ ਨੂੰ ਰੋਕਣ ਵਾਲਾ ਉਹ ਜਿਹੜਾ ਅੰਮ੍ਰਿਤ ਰੂਪੀ ਬਿੰਦ ਹੈ ਨਾ, ਉਹ ਜਿਹੜਾ ਗਿਆਨ ਹੈ ਨਾ, ਉਹ ਤੂੰ ਸਮਝਿਆ ਹੀ ਨਹੀਂ। ਨਿਮਖ ਨਾ ਲੀਨ ਭਇਓ ਚਰਨਨ ਸਿਉ। ਚਰਨਨ ਕਿਹਨੂੰ ਕਹਿੰਦੇ ਨੇ? ਮਤਲਬ ਤੂੰ ਉਸ ਮਾਰਗ ਤੇ ਟੁਰਿਆ ਹੀ ਨਹੀਂ ਜੋ ਤੈਨੂੰ ਸੱਚ ਦਾ ਮਾਰਗ ਤੈਨੂੰ ਸਟੇਬਲ ਕਰ ਸਕਦਾ ਹੈ। ਨਿਮਖ ਨਾ ਲੀਨ ਭਇਓ ਚਰਨਨ ਸਿਉ, ਬਿਰਥਾ ਔਧ ਸਿਰਾਨੀ, ਤੇਰੀ ਜ਼ਿੰਦਗੀ ਜ਼ਾਇਆ ਜਾ ਰਹੀ ਹੈ। ਕਹੋ ਨਾਨਕ ਸੋਈ ਨਰ ਸੁਖੀਆ, ਰਾਮ ਨਾਮ ਗੁਣ ਗਾਵੇ। ਸਾਧ ਸੰਗਤ, ਰਾਮ ਨਾਮ ਗੁਣ ਗਾਵੇ ਦਾ ਮਤਲਬ ਇਹ ਨਹੀਂ ਹੁੰਦਾ ਇੱਕ ਲਫ਼ਜ਼ੀ ਰਟਨ ਕਰੋ।
ਰਾਮ ਨਾਮ ਗੁਣ ਗਾਵੇ ਦਾ ਮਤਲਬ ਹੁੰਦਾ ਹੈ ਰੱਬੀ ਗੁਣਾਂ ਦੇ ਨਾਲ ਜੀਵਿਆ ਕਰ। ਜਦੋਂ ਮੇਰਾ ਇੱਕ ਇੱਕ ਇੰਦਰਾ ਗਿਆਨਿੰਦਰਾ ਰੋਮ ਰੋਮ ਰੱਬੀ ਗੁਣਾਂ ਦੀਆਂ ਸਿਫਤਾਂ ਦੇ ਨਾਲ ਜੀਣ ਲੱਗ ਪੈਂਦਾ, ਇਹਨੂੰ kirtan ਕਰਨਾ ਕਹਿੰਦੇ ਨੇ, ਇਹਨੂੰ ਰੱਬੀ ਗੁਣ ਗਾਣਾ ਕਹਿੰਦੇ ਨੇ। ਔਰ ਸਾਰੀ ਬਾਡੀ ਰੱਬੀ ਗੁਣਾਂ ਵਾਲੀ ਬਣ ਜਾਂਦੀ ਹੈ, ਉਹਨੂੰ ਕਹਿੰਦੇ ਨੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀ ਹੈ, ਨਾਲ ਚੱਲੇ ਸਭ ਕੋਈ। ਇਹ ਸਾਰੇ ਨਾਲ ਚੱਲਦੇ ਨੇ, ਚੰਗਾ ਨਾਉ ਰਖਾਏ ਕੈ, ਇਹ ਸੱਚ ਦੀ ਮੱਤ ਲੈ ਲੈਂਦੇ ਨੇ, ਉਹਨੂੰ ਆਧਾਰ ਬਣਾ ਲੈਂਦੇ ਨੇ। ਜਸ ਕੀਰਤ ਜਗ ਲੈ, ਇਹ ਸੋਚਣੀ ਅਤੇ ਬਾਡੀ, ਇਹ ਸਾਰੇ ਜਸ ਰੱਬ ਦੇ ਗੁਣ ਕੀਰਤੀ ਕਰਦੇ ਹਨ। ਕਹੋ ਨਾਨਕ ਸੋਈ ਨਰ ਸਖੀਆ ਰਾਮ ਨਾਮ ਗੁਣ ਗਾਵੈ। ਜੋ ਰੱਬੀ ਗੁਣਾਂ ਦੇ ਨਾਲ ਜੀਂਦਾ ਹੈ, ਉਹਦਾ ਰੋਮ ਰੋਮ ਰੱਬ ਦੀਆਂ ਸਿਫਤਾਂ ਕਰਦਾ ਹੈ, ਰੱਬੀ ਗੁਣਾਂ ਨਾਲ ਜੀਂਦਾ ਹੈ। ਔਰ ਸਗਲ ਜਗ ਮਾਇਆ ਮੋਹਿਆ। ਸਾਧ ਸੰਗਤ, ਮਾਇਆ ਦਾ ਮਤਲਬ ਪੈਸਾ ਨਹੀਂ, ਮਾਇਆ ਦਾ ਮਤਲਬ ਮੰਦੇ ਖਿਆਲ। ਹੋਰ ਤੇਰਾ ਜਿਹੜਾ ਸੋਚਣੀ ਦਾ ਢੰਗ ਹੈ ਨਾ, ਔਰ ਸਗਲ ਜਗ, ਔਰ ਦਾ ਮਤਲਬ ਕੀ ਹੁੰਦਾ ਹੈ? ਮੰਦੇ ਖਿਆਲ। ਔਰ, ਅਵਰ, ਆਨ, ਅਵਰਾ, ਇਹ ਸਭ ਦਾ ਮਤਲਬ ਹੁੰਦਾ ਜਮ ਬੁੱਧੀ ਦੇ ਖਿਆਲ, ਜਮ ਵਿਕਾਰੀ ਖਿਆਲ, ਮੰਦੀ ਸੋਚਣੀ ਵਾਲੇ, ਈਵਲ ਥਾਟ ਵਾਲੇ, ਡਿਸੀਟਫੁਲਨੈਸ ਵਾਲੇ, ਮੰਦੇ ਮੀਨ ਵਾਈਸਿਸ ਵਾਲੇ ਖਿਆਲ। ਔਰ ਸਗਲ ਜਗ ਮਾਇਆ ਮੋਹਿਆ, ਇਹਨਾਂ ਨੇ ਤੈਨੂੰ ਮੋਹ ਲਿਆ, ਇਹਨਾਂ ਤੋਂ ਬਚ। ਤੂੰ ਇਹਨਾਂ ਨਾਲ ਅਟਰੈਕਟ ਹੋਇਆ ਹੋਇਆ ਹੈ ਕਿ ਮੈਂ ਗਲਤ ਵੀ ਸੋਚਦਾ ਹਾਂ, ਮੈਂ ਨਿੰਦਕ ਵੀ ਹਾਂ, ਮੈਂ ਲੋਭੀ ਵੀ ਹਾਂ, ਮੈਂ ਤ੍ਰਿਸ਼ਨਾਲੂ ਵੀ ਹਾਂ, ਮੈਂ ਪਾਗਲ ਵੀ ਹੋਇਆ ਹੋਇਆ ਵਾਂ, ਤਾਂ ਫਿਰ ਵੀ ਤੂੰ ਇਹਦੇ ਨਾਲ ਮੋਹਿਆ ਹੋਇਆ ਹੈ। ਔਰ ਸਗਲ ਜਗ ਮਾਇਆ ਮੋਹਿਆ ਨਿਰਭੈ ਪਦ ਨਹੀਂ ਪਾਵੇ, ਤੂੰ ਨਿਰਭਉ ਨਹੀਂ ਹੋ ਸਕੇਗਾ। ਸ਼ਬਦ ਉੱਤੋਂ ਸ਼ੁਰੂ ਹੋਇਆ ਸੀ ਕਿ ਜਦੋਂ ਪਾਗਲ ਹੋ ਜਾਂਦਾ ਹੈ ਤਾਂ ਹੌਰਾ ਸੋਚਦਾ, ਹੌਰਾ ਸੋਚਣ ਵਾਲਾ ਨਿਰਭਉ ਨਹੀਂ ਹੋ ਸਕਦਾ। ਹੌਰਾ ਸੋਚਣ ਵਾਲੇ ਦੀ ਆਤਮਾ ਬਲਵਾਨ ਨਹੀਂ ਹੁੰਦੀ, ਇਸ ਕਰਕੇ ਉਹ ਚਿੰਤਾ, ਫਿਕਰ, ਡਰ, ਤੋਖਲੇ ਵਿੱਚ ਰਹਿੰਦਾ ਹੈ। ਬੜੇ ਸਾਰੇ ਲੋਕੀ ਕਹਿੰਦੇ ਨੇ ਕਿਹੜੇ ਵਾਲਾ ਪਾਠ ਕਰੀਏ ਤਾਂ ਕਿ ਮੈਨੂੰ ਡਰ ਨਾ ਲੱਗੇ, ਕਿਹੜੇ ਵਾਲਾ ਪਾਠ ਕਰੀਏ ਮੇਰੇ ਘਰ ਪੁੱਤਰ ਹੋ ਜਾਏ, ਕਿਹੜੇ ਵਾਲਾ ਪਾਠ ਕਰੀਏ ਸਾਡਾ ਬਿਜ਼ਨਸ ਵੱਧ ਜਾਏ। ਇਹ ਡਰੇ ਹੋਏ ਨੇ, ਪਰ ਉਹ ਇਹ ਨਹੀਂ ਸੋਚਦੇ ਕਿ ਸਾਰੀ ਦੀ ਸਾਰੀ ਬਾਣੀ ਚੋਂ ਕੋਈ ਵੀ ਸ਼ਬਦ ਐਸਾ ਨਹੀਂ ਹੈ ਜਿਸ ਦੇ ਨਾਲ ਡਿਸਕ੍ਰਿਮੀਨੇਟ ਕਰੀਦਾ। ਰਾਦਰ ਸ਼ਬਦ ਇਹ ਸਿਖਾਉਂਦਾ ਮਨ ਨੂੰ ਤਾਕਤਵਰ ਕਰ ਲੈ, ਪੁੱਤਰ ਨਾ ਹੋਇਆ ਤੇ ਸਾਰੇ ਪੁੱਤਰ ਮੇਰੇ ਨੇ, ਬੱਚਾ ਔਲਾਦ ਨਾ ਹੋਈ ਤੇ ਇਹ ਦੁਨੀਆ ਦੇ ਬੱਚੇ ਸਾਰੇ ਮੇਰੇ ਨੇ, ਮੈਂ ਕਿਸੇ ਦਾ ਬੱਚਾ ਵੀ ਅਡਾਪਟ ਕਰ ਲਾਂਗਾ ਤੇ ਝੁੱਗੀ ਝੋਪੜੀ ਜਾ ਕੇ ਕਿਸੇ ਗਰੀਬ ਦੇ ਬੱਚੇ ਨੂੰ ਵੀ ਪੜ੍ਹਾ ਦਿਆਂਗਾ। ਮੈਨੂੰ ਯਾਦ ਆਇਆ ਸੀ ਅੱਜ ਤੋਂ ਵੀਹ ਸਾਲ ਪਹਿਲਾਂ ਲਿਟਲ ਐਂਜਲ ਪੱਛਮੀ ਵਿਹਾਰ ਪਬਲਿਕ ਸਕੂਲ ਦਾ ਪੂਰਾ ਨਾਂ ਨਹੀਂ ਯਾਦ, ਅਸੀਂ ਉੱਥੇ ਉਹਨਾਂ ਨੂੰ ਬੱਚਿਆਂ ਨੂੰ ਸੈਮੀਨਾਰ ਕਰਨ ਗਏ ਤਾਂ ਪ੍ਰਿੰਸੀਪਲ ਨੂੰ ਮੈਂ ਪੁੱਛਿਆ ਤੁਸੀਂ ਇਸ ਸਕੂਲ ਦੀ ਬਿਲਡਿੰਗ ਦੇ ਅੰਦਰ ਹੀ ਰਹਿੰਦੇ ਹੋ? ਕਹਿੰਦੇ ਹਾਂ, ਇਹ ਨਾਲ ਵਾਲਾ ਬੰਗਲਾ ਸਾਡਾ ਹੈ। ਮੈਂ ਕਿਹਾ ਅੱਛਾ, ਤੁਹਾਡੇ ਬੱਚੇ ਅੱਜ ਨਹੀਂ ਆਏ? ਕਹਿੰਦੇ ਜਿਹੜੇ ਸੋਲਾਂ ਸੌ ਬੱਚੇ ਨੇ ਨਾ ਮੇਰੇ ਬੱਚੇ ਨੇ।
ਮੈਂ ਬੜਾ ਹੈਰਾਨ ਹੋ ਕੇ ਪੁੱਛਿਆ, ਸੋਲਾਂ ਸੌ ਬੱਚੇ ਤੁਹਾਡੇ ਨੇ, ਹਰ ਪ੍ਰਿੰਸੀਪਲ ਦੇ ਸਕੂਲ ਦੇ ਸਟੂਡੈਂਟ ਉਹਦੇ ਬੱਚੇ? ਕਹਿੰਦੇ, ਨਹੀਂ ਨਹੀਂ, ਮੈਂ ਔਰ ਮੇਰੇ ਪਤੀ ਦੀ ਸਾਡੀ ਕੋਈ ਔਲਾਦ ਨਹੀਂ ਹੈ। ਇਹ ਸੋਲਾਂ ਸੌ ਬੱਚੇ ਨਾ ਅਸੀਂ ਆਪਣਾ ਸਮਝ ਕੇ ਹੀ, ਅਸੀਂ ਨਾ ਇੱਥੋਂ ਪ੍ਰੋਫਿਟ ਨਹੀਂ ਕੱਢਦੇ ਹਾਂ, ਜਿੱਦਾਂ ਪ੍ਰੋਫਿਟ ਹੈ ਇਹਨਾਂ ਬੱਚਿਆਂ ਤੇ ਹੀ ਲਾ ਦਿੰਦੇ ਹਾਂ। See how people live, live for others. ਤੋ ਅਸੀਂ ਅੱਜ ਦੇ ਸ਼ਬਦ ਚੋਂ ਸਮਝੇ, ਮਨ ਰੇ ਕਹਾਂ ਭਇਓ ਤੈ ਬਉਰਾ। ਹੁਣ ਕਨਕਲੂਡ ਕਰ ਰਿਹਾ। ਐ ਮੇਰੇ ਮਨ, ਤੂੰ ਕਿਉਂ ਪਾਗਲ ਹੋ ਗਿਆ? ਦਿਨ ਰਾਤ ਤੇਰੀ ਜ਼ਿੰਦਗੀ ਜ਼ਾਇਆ ਕਰੀ ਜਾ ਰਿਹਾ, ਤੂੰ ਲੋਭੀ ਹੋਈ ਜਾ ਰਿਹਾ, ਗਰੀਡੀ ਹੋਈ ਜਾ ਰਿਹਾ, ਡਰਪੋਕ ਹੋਈ ਜਾ ਰਿਹਾ, ਚਿੰਤਾ ਫਿਕਰ ਵਿੱਚ ਫਸਿਆ ਹੋਇਆ। ਹੌਲਾ ਸੋਚਣਾ ਹੈ, ਭੈੜਾ ਸੋਚਣਾ ਹੈ, ਮਾਈਜ਼ਰ ਸੋਚਣਾ ਹੈ, ਤੂੰ ਕੰਜੂਸ ਹੋ ਗਿਆ, ਤੇਰੀ ਸੋਚਣੀ ਸੌੜੀ ਹੋ ਗਈ ਹੈ, ਬ੍ਰੌਡ ਮਾਈਂਡਡਨੈਸ ਤੇਰੀ ਖਤਮ ਹੋ ਗਈ ਹੈ। ਜੋ ਤਨ ਤੈ ਆਪਣੋ ਕਰ ਮਾਨਿਓ ਅਰ ਸੁੰਦਰ ਗ੍ਰਹਿ ਨਾਰੀ। ਤੂੰ ਆਪਣੀ ਮਤ ਦੇ ਨਾਲ ਜੋ ਭੈੜ ਸੋਚਦਾ ਹੈ ਨਾ, ਇਹ ਤੇਰਾ ਸਾਥ ਨਹੀਂ ਦੇ ਰਹੇ ਨੇ, ਤੇਰਾ ਨੁਕਸਾਨ ਕਰ ਰਹੇ ਨੇ। ਇਨਮੈ ਕਛ ਤੇਰੋ ਰੇ ਨਾਹਨ, ਦੇਖੋ ਸੋਚ ਵਿਚਾਰੀ। ਰਤਨ ਜਨਮ ਆਪਣੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਤੂੰ ਆਪਣੇ ਮਨ ਦੀ ਸਟੇਬਿਲਿਟੀ ਦੀ ਅਕਲ ਤੇ ਲੈਂਦਾ ਨਹੀਂ ਹੈ ਕਿ ਤੇਰਾ ਮਨ ਕਿਸ ਤਰ੍ਹਾਂ ਟਿਕ ਸਕਦਾ ਹੈ। ਰਾਦਰ ਤੂੰ ਅਨਸਟੇਬਿਲਿਟੀ ਸਿੱਖਦਾ ਹੈ। ਅਨਸਟੇਬਿਲਿਟੀ ਅਸੀਂ ਰੋਜ਼ ਸੀਰੀਅਲਸ ਤੋਂ ਸਿੱਖ ਰਹੇ ਹਾਂ, ਕਿਸ ਤਰ੍ਹਾਂ सास ने बहू को धोखा दिया, किसने बहू ने दरानी जिठानी से मिलके सास को पागल बनाया। ਸਾਨੂੰ ਪਤਾ ਹੀ ਨਹੀਂ ਲੱਗਦਾ, ਅਸੀਂ ਉਹ ਬਿਮਾਰੀ ਲੈ ਲੈਂਦੇ ਹਾਂ। ਇਸ ਤਰ੍ਹਾਂ ਅਸੀਂ ਦਿਨ ਰਾਤ ਨਿਮਖ ਨਾ ਲੀਨ ਭਇਓ ਚਰਨਨ ਸਿਓ ਬਿਰਥਾ ਔਧ ਸਿਰਾਨੀ, ਕਹੁ ਨਾਨਕ ਸੋਈ ਨਰ ਸੁਖੀਆ RAM ਨਾਮ ਗੁਣ ਗਾਵੇ। ਉਹ ਮਨੁੱਖ ਸੁਖੀ ਹੋ ਸਕਦਾ ਹੈ, ਉਹ ਮਨੁੱਖ ਨਿਰਭੈ ਹੋ ਸਕਦਾ ਹੈ, ਉਹ ਮਨੁੱਖ ਫੀਅਰਲੈਸ ਹੋ ਸਕਦਾ ਹੈ, ਉਹ ਮਨੁੱਖ ਚਿੰਤਾ ਤੋਂ ਛੁੱਟ ਸਕਦਾ ਹੈ, ਉਹ ਮਨੁੱਖ ਲੋਭ ਤੋਂ ਛੁੱਟ ਸਕਦਾ ਹੈ, ਉਹ ਮਨੁੱਖ ਨਿੰਦਾ ਤੋਂ ਛੁੱਟ ਸਕਦਾ ਹੈ, ਉਹ ਮਨੁੱਖ ਤ੍ਰਿਸ਼ਨਾ ਤੋਂ ਛੁੱਟ ਸਕਦਾ ਹੈ, ਜੋ ਰੱਬੀ ਗੁਣਾਂ ਦੇ ਨਾਲ ਜੀਂਦਾ ਹੈ। ਅਦਰਵਾਈਜ਼ ਨਿਰਭੈ ਪਦ ਨਹੀਂ ਪਾਵੇ।